ਆ। ਦੁੱਧ ਚੋਣ ਲਈ ਮੈਂ ਬਾਲਟੀ ਚੱਕੀ ਤੇ ਮਾਰ ਲੱਤ ਮੇਰੀ ਪਾੜ ਤੀ। ਹਾਂਜੀ ਦੋਸਤੋ, ਕੀ ਹਾਲ ਚਾਲ ਸਾਰਿਆਂ ਨੂੰ? Welcome to my new vlog and ਤੁਹਾਡੀ ਕੀ ਹਾਲ ਚਾਲ ਨੇ? ਆਸ਼ਾ ਕਰਦੇ ਹਾਂ ਤੁਸੀਂ ਠੀਕ ਹੀ ਹੋਣਗੇ। ਆਹ ਦੇਖ ਲਓ, ਨਿਸ਼ਾ ਵੀ ਹੁਣ ਕੱਪੜੇ ਕੁਪੜੇ ਧੋਣ ਲੱਗੀ ਪਈ ਸੀ, ਹੁਣ ਹੋਈ ਆ ਜੀ ਵਿਹਲੀ।
ਹਾਂਜੀ, ਵਿਹਲੀ ਹੋ ਗਈ ਹੁਣ।
ਹਾਂਜੀ, ਹਾਲ ਚਾਲ ਪੁੱਛ ਲਓ ਆਪਣੀ ਆਡੀਅੰਸ ਨੂੰ।
ਕਿੱਦਾਂ ਤੁਹਾਡਾ ਹਾਲ?
ਹਾਂਜੀ, ਦੇਖ ਲਓ ਕੀ ਹਾਲ ਤੁਹਾਡੇ ਤੇ ਐਂਡ ਤੁਹਾਡੇ ਲਾਈਕ ਲੂਕ ਆਣੇ ਹੁਣ ਘਟ ਗਏ ਹੋਏ ਆ। ਵੀਡੀਓ ਬਣਾਉਣ ਤੇ ਆਪਾਂ ਕਰਦੇ ਪਏ ਹਾਂ ਦੀ ਬਹੁਤ ਜ਼ਿਆਦਾ ਮਿਹਨਤ। ਤੇ ਅੱਜ ਦਾ ਜਿਹੜਾ ਵਲੌਗ ਸਾਡਾ ਅੱਜ ਤੋਂ ਸ਼ੁਰੂ ਹੁੰਦਾ ਪਿਆ ਜੀ ਸ਼ਾਮ ਦੇ ਤਕਰੀਬਨ ਪੰਜ ਵਜੇ। ਮੈਂ ਕਿਹਾ ਤੁਹਾਨੂੰ ਯਾਦ ਕਰਾ ਦਈਏ, ਅਸੀਂ ਵੀ ਵੀਡੀਓ ਬਣਾਉਂਦੇ ਆ ਤੇ ਤੁਸੀਂ ਸਪੋਰਟ ਕਰਨੀ ਬਹੁਤ ਜ਼ਿਆਦਾ ਘੱਟ ਕਰ ਦਿੱਤੀ ਹੋਈ ਆ। ਤੁਸੀਂ ਸਪੋਰਟ ਕਰਨੀ ਘੱਟ ਕਰ ਦਿੱਤੀ ਸੀਗੀ ਨਾ। ਦੇਖ ਲਓ, ਸਾਡਾ ਰਸੋਈ ਦਾ ਕੰਮ ਸੀਗਾ ਜਿਹੜਾ ਇੱਥੇ ਹੀ ਰੁਕ ਗਿਆ ਸੀਗਾ। ਇੱਥੇ ਉੱਤੇ ਛੱਤ ਨਹੀਂ ਪਿਆ, ਨਾ ਹੀ ਇੱਥੇ ਦਰਵਾਜ਼ਾ ਲੱਗਿਆ ਤੇ ਆਹ ਜਿਹੜਾ ਘਰ ਆ ਇਹਦੇ ਉੱਤੇ ਵੀ ਹਜੇ ਦਰਵਾਜ਼ਾ ਨਹੀਂ ਲੱਗਿਆ ਹੈਗਾ, ਕਿਉਂਕਿ ਤੁਸੀਂ ਸਪੋਰਟ ਕਰਨੀ ਜਿਹੜੀ ਬਹੁਤ ਜ਼ਿਆਦਾ ਘੱਟ ਕਰ ਦਿੱਤੀ ਸੀ ਨਾ।
ਤੁਸੀਂ ਤਾਂ ਮਸ਼ੀਨਾਂ ਨਾਲ ਕੱਪੜੇ ਧੋਂਦੇ, ਸਾਨੂੰ ਤਾਂ ਹੱਥਾਂ ਨਾਲ ਧੋਣੇ ਪੈਂਦੇ ਆ।
ਆ ਤੁਸੀਂ ਮਸ਼ੀਨਾਂ ਨਾਲ ਕੱਪੜੇ ਧੋਂਦੇ ਹੋ, ਸਾਨੂੰ ਹੱਥਾਂ ਨਾਲ ਧੋਣੇ ਪੈਂਦੇ ਆ। ਮਸ਼ੀਨ ਹੈਗੀ ਆ ਦੇਖ ਲਓ, ਪਰ ਕਿਸੇ ਦੀ ਆ ਸਾਡੇ ਘਰੇ ਪਈ, ਕਿਉਂਕਿ ਆਹ ਲੈਂਟਰ ਆ ਜਿਹੜਾ ਸਾਡਾ ਨਹੀਂ ਹੈਗਾ, ਕਿਸੇ ਦਾ ਸੀਗਾ, ਇਹ ਪੈਂਦਾ ਪਿਆ ਸੀ। ਤੇ ਇਹ ਮਸ਼ੀਨ ਆ ਯਾਨੀ ਕਿ ਉਹਨਾਂ ਦੀ ਆ, ਇਹ ਮਸ਼ੀਨ ਉਹਨਾਂ ਦੀ ਆ ਯਾਨੀ ਕਿ, ਤੇ ਇੱਥੇ ਰੱਖੀ ਹੋਈ ਆ, ਕੁਝ ਦਿਨ ਬਾਅਦ ਚੱਕ ਕੇ ਲੈ ਜਾਣਗੇ, ਇਸ ਕਰਕੇ ਅਸੀਂ ਯੂਜ਼ ਨਹੀਂ ਕਰਦੇ ਪਏ। ਤੇ ਆਹ ਦੇਖ ਲਓ ਸਾਡਾ ਖੜਿਆ ਜੀ ਖਟਾਰਾ ਮੋਟਰਸਾਈਕਲ, ਜਿੱਤੇ ਅਸੀਂ ਜਾਂਦੇ ਆ ਕਦੀ ਕਦੀ ਬਲੌਗ ਬਣਾਉਣ ਨੂੰ। ਤੇ ਫਿਲਹਾਲ ਅੱਜ ਮੈਨੂੰ ਥੋੜ੍ਹੀ ਜਿਹੀ ਟੈਨਸ਼ਨ ਹੈ ਕਿਉਂਕਿ ਮੈਂ ਬਹੁਤ ਜ਼ਿਆਦਾ ਮਹਿੰਗੀ ਗਾਂ ਲਿਆਂਦੀ ਸੀ, ਉਹ ਲੱਤਾਂ ਮਾਰਦੀ ਆ, ਦੁੱਧ ਨਹੀਂ ਚੋਣ ਦਿੰਦੀ। ਇਹ ਤਾਂ ਉਹੀ ਗੱਲ ਹੋ ਗਈ। ਤੇ ਦੁੱਧ ਚੋਣ ਲਈ ਬਾਲਟੀ ਚੱਕੀ ਤੇ ਮਾਰ ਸਿੰਗ ਨਹੀਂ ਮਾਰ ਲੱਤ ਪਾੜਤੀ ਬੱਖੀ। ਚਲੋ ਤੁਹਾਨੂੰ ਪਿੱਛੇ ਨੂੰ ਵੀ ਲੈ ਕੇ ਜਾਂਦਾ ਆਪਣੀ ਖੁਰਲੀ ਵੱਲ, ਜਿੱਥੇ ਆਪਾਂ ਗਾਈਆਂ ਮੱਝਾਂ ਰੱਖੀਆਂ ਹੋਈਆਂ, ਉਹਦਾ ਵੀ ਦਿਖਾਉਂਦੇ ਆ ਤੁਹਾਨੂੰ। ਤੇ ਆਹ ਦੇਖ ਲਓ, ਨਿਸ਼ਾ ਤਾਂ ਫਿਲਹਾਲ ਲੱਗੀ ਪਈ ਆ ਆਪਣੇ ਕੰਮ ਨੂੰ ਤੇ ਬਲੌਗ ਬਣਾਉਣ 'ਚ ਇਹਨੂੰ ਬਿਲਕੁਲ ਵੀ ਟਾਈਮ ਹੈ ਨਹੀਂ। ਹੈ ਨਿਸ਼ਾ, ਤੈਨੂੰ ਹੈ ਨਹੀਂ ਟਾਈਮ ਬਿਲਕੁਲ ਵੀ?
ਨਹੀਂ, ਬਿਲਕੁਲ ਨਹੀਂ।
ਆਹ ਦੇਖੋ, ਕਹਿੰਦੇ ਬਿਲਕੁਲ ਵੀ ਟਾਈਮ ਹੈ ਨਹੀਂ ਬਲੌਗ ਬਣਾਉਣ ਦਾ। ਮੈਲ ਵੀ ਕੱਪੜੇ ਦੀ ਇੱਦਾਂ ਨਿਕਲਦੀ ਪਈ ਆ, ਦੇਖੋ ਜਿੱਦਾਂ ਸਾਲ ਦੇ ਨਹੀਂ ਧੋਏ ਹੁੰਦੇ। ਉਹ ਦੇਖੋ ਜਿੱਦਾਂ ਲੱਗਦਾ ਸਾਲ ਸਾਲ ਦੇ ਨਹੀਂ ਧੋਏ। ਉਹ ਦੇਖੋ ਦੇਖੋ
ਹੱਥ ਬਹੁਤ ਦੁਖਦੇ ਆ ਕੱਪੜੇ ਧੋ ਧੋ।
ਹਾਂ ਦੇਖਿਆ, ਹੱਥ ਦੁਖਦੇ ਆ, ਇਹਨੂੰ ਨਵੀਂ ਮਸ਼ੀਨ ਚਾਹੀਦੀ ਆ, ਪਰ ਮੈਂ ਲੈ ਕੇ ਨਹੀਂ ਦੇਣੀ ਹੈਗੀ।
ਤੁਸੀਂ ਹਰ ਵਾਰ ਇਦਾਂ ਹੀ ਕਰਦੇ ਆ, ਮੈਨੂੰ ਕੁਛ ਸਮਾਨ ਨਹੀਂ ਲੈ ਕੇ ਦਿੰਦੇ।
ਦੇਖੋ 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 ਕੀ ਕਹਿੰਦੀ ਆ,
ਮੇਰੇ ਕੋਲ ਨੀ ਹੱਥਾਂ ਨਾਲ ਕੱਪੜੇ ਧੋਣਗੇ।
ਦੇਖਿਆ। ਚਲੋ ਹੁਣ ਚੱਲਦੇ ਆਂ ਜੀ ਪਿੱਛੇ ਨੂੰ ਤੇ ਦਿਖਾਉਂਦੇ ਆ ਉਹ ਵੀ ਸੀ। ਲੋ ਜੀ, ਇਹ ਹੈਗਾ ਸਾਡੇ ਘਰ ਦਾ ਮੇਨ ਗੇਟ, ਜੋ ਕਿ ਹਜੇ ਨਹੀਂ ਬਣਿਆ ਹੈਗਾ। ਦੇਖ ਲਓ ਮੇਨ ਗੇਟ ਸਾਡਾ ਇਦਾਂ ਦਾ ਆ, ਰੱਖੀ ਹੋਈ ਆ ਕਾਂਸ। ਤੇ ਇਹ ਹੈਗਾ ਮੇਰੇ ਪਿੰਡ ਦਾ ਵਿਊ, ਜੋ ਕਿ ਤੁਹਾਨੂੰ ਮੈਂ ਹਜੇ ਨਹੀਂ ਦਿਖਾਣਾ ਹੈਗਾ, ਕਿ ਪਤਾ ਕਿਉਂ? ਕਿਉਂਕਿ ਸਾਰੇ ਬੰਦੇ ਦੇਖਣ ਲੱਗ ਜਾਂਦੇ ਆ ਇਹ ਮੁੰਡਾ ਕੀ ਕਰਦਾ ਪਿਆ।
ਲੋ ਜੀ, ਅਸੀਂ ਪਹੁੰਚ ਗਏ ਸੀ ਆਪਣੀ ਦੂਜੀ ਜਗ੍ਹਾ ਤੇ। ਦੂਜੀ ਜਗ੍ਹਾ ਤੇ ਦੇਖ ਲਓ, ਪਹੁੰਚਣ ਤੋਂ ਬਾਅਦ ਆਹ ਜਿਹੜੀ ਸਾਡਾ ਦੂਜਾ ਜਿਹੜਾ ਪਲਾਟ ਆ, ਦੇਖ ਲਓ ਇਦਾਂ ਦਾ ਕੁਝ ਦਿਸਦਾ ਹੈਗਾ। ਆਹ ਦੇਖੋ, ਬਹੁਤ ਵਧੀਆ। ਤੇ ਆਹ ਦੇਖ ਲਓ, ਸਾਡੀ ਗਾਈ ਨੇ ਕਿੰਨੀ ਵਧੀਆ ਵੱਛੀ ਦਿੱਤੀ ਆ। ਹੁਣ ਤੁਸੀਂ ਕਹੋਗੇ ਯਾਰ ਵਲੌਗ 'ਚ ਇਹ ਕਿਉਂ ਦਿਖਾਈ ਜਾਂਦਾ ਪਿਆ, ਇਹ ਵੀ ਦਿਖਾਣੀ ਚੰਗੀ ਆ ਯਾਰ, ਇਹ ਵੀ ਜੀਵ ਆ, ਇਹਨੂੰ ਮੈਂ ਬਹੁਤ ਪਿਆਰ ਨਾਲ ਪਾਲਿਆ ਹੋਇਆ। ਤੇ ਇਹਦੀ ਜਿਹੜੀ ਮੰਮੀ ਆ ਉਹ ਮੈਨੂੰ ਦੁੱਧ ਨਹੀਂ ਚੋਣ ਦਿੰਦੀ ਹੈਗੀ, ਮੇਰੇ ਮਾਰਦੀ ਆ ਲੱਤਾਂ। ਇਹਨੂੰ ਮੈਂ ਰੱਜ ਕੇ ਦੁੱਧ ਪਿਆਉਂਦਾ ਤਾਂ ਵੀ ਜੇ ਮੈਨੂੰ ਲੱਗਦਾ ਇਹਨੂੰ ਦੁੱਧ ਨਾ ਪਿਆਉਂਦਾ ਹੋਵਾਂ ਤਾਂ ਮੰਮੀ ਇਹਦੀ ਗੁੱਸਾ ਕਰਦੀ, ਮੈਨੂੰ ਚੰਗੀ ਲੱਗਦੀ ਆ, ਪਰ ਫੇਰ ਵੀ ਪਤਾ ਨਹੀਂ ਕਿਉਂ ਮੈਨੂੰ ਦੁੱਧ ਨਹੀਂ ਚੋਣ ਦਿੰਦੀ ਹੈਗੀ। ਉਹ ਪਿੱਛੇ ਦੌੜਦਾ ਦੌੜਦੀ ਆ, ਮਤਲਬ ਵੱਛੀ ਆ ਇਹ। ਤੇ ਆ ਜੋ ਦੇਖਦੇ ਹੋ, ਆ ਦੇਖੋ ਗੰਦ ਕਿੰਨਾ ਪਿਆ ਹੋਇਆ। ਬਾਕੀ ਉਹਨਾਂ ਦੇ ਥੱਲੇ ਮੈਂ ਰੱਖਿਆ ਹੋਇਆ ਸੀ ਸਾਫ਼, ਆ ਦੇਖੋ ਸਾਰਾ ਸਾਫ਼ ਆ। ਤੇ ਆਹ ਖੜੀ ਆ ਸਾਡੀ ਲੱਤਾਂ ਮਾਰਨ ਵਾਲੀ, ਤੇ ਆਹ ਖੜੀ ਆ ਸਾਡੀ ਬਿਲਕੁਲ ਸਿੰਪਲ ਸਿੰਪਲ ਸਿੰਪਲ, ਜੋ ਕਿ ਬਲੈਕ ਕਲਰ। ਕਿੱਦਾਂ ਪੁੱਤ, ਕਿੱਦਾਂ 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 ਕਿੱਦਾਂ, ਦੁੱਧ ਅੱਜ ਜ਼ਿਆਦਾ ਪਾ ਦੀ, ਦੁੱਧ ਅੱਜ ਜ਼ਿਆਦਾ ਪਾ ਦੀ। ਮੈਂ ਸੁਨੇਹਾ ਲਾਤਾ, ਇਹਨੂੰ ਕਹਿ ਵੀ ਦਿੱਤਾ, ਮੈਂ ਕਿਹਾ ਦੁੱਧ ਅੱਜ ਜ਼ਿਆਦਾ ਪਾ ਦੀ, ਬਾਲਟੀ ਭਰ ਦੇ ਐਨ ਪੂਰੀ। ਦੇਖਦੇ ਆ ਕੀ ਬਣਦਾ ਹੈ। ਕਾਲੀਏ, ਉਹ ਕਾਲੀਏ, ਦੁੱਧ ਪਾਉਂਗੀ ਕਿ ਨਹੀਂ ਜ਼ਿਆਦਾ ਪਾਉਂਗੀ ਦੱਸ, ਹੈਂ ਪਾ ਦੀ। ਤੇ ਆਹ ਮੇਰੀ ਆ ਜਿਹੜੀ ਮੇਰੇ ਨਾਲ ਮੰਨਦੀ ਨਹੀਂ ਹੈਗੀ, ਮਿਲਦੀ ਨਹੀਂ ਹੈਗੀ, ਇਹ ਮਾਰਦੀ ਆ ਜੀ ਮੈਨੂੰ ਲੱਤਾਂ, ਦੁੱਧ ਨਹੀਂ ਚੋਣ ਦਿੰਦੀ ਹੈਗੀ। ਮੈਨੂੰ ਨੀ ਕੀ ਪਤਾ ਇਹਦਾ ਕੀ ਵੈਰ ਆ। ਇਹਨੂੰ ਫੀਡ ਦੇ ਬੋਰੇ ਲਿਆ ਲਿਆ ਕੇ ਤੇ ਖਲ ਤੇ ਤੂੜੀ ਤੇ ਪੱਠੇ ਦਾ ਢਿੱਡ ਬਹੁਤ ਭਰਦਾ। ਆਹ ਦਿਖਾਨਾ ਤੁਹਾਨੂੰ, ਇੱਕ ਮਿੰਟ ਰੁਕੋ। ਤੇ ਆਹ ਦੇਖੋ ਤਾਰਾ ਫੀਡ, ਇਹਦੇ ਹੈਲਥ ਲਈ ਫੂਡ ਜਿਹੜਾ ਹੈਗਾ ਪ੍ਰਾਈਵੇਟ ਲਿਮਟਿਡ ਜਿਹੜਾ ਬਣਦਾ ਹੈਗਾ, ਕਿੰਨੀ ਵਧੀਆ ਆ। ਐਚ ਐਫ ਗਾਂ ਵੀ ਛਪੀ ਹੋਈ ਆ ਇੱਥੇ। ਚੱਡਾ ਵੀ ਦੇਖ ਲਓ ਕਿੰਨਾ ਵਧੀਆ ਇਹਦਾ, ਦੁੱਧ ਵਾਲੀ ਗਾਂ ਆ ਬਹੁਤ ਵਧੀਆ। ਪਰ ਗਾਂ ਮੈਨੂੰ ਦੁੱਧ ਚੋਣ ਹੀ ਨਹੀਂ ਦਿੰਦੀ ਹੈਗੀ, ਕਿਉਂ ਨਹੀਂ ਚੋਣ ਦਿੰਦੀ ਹੈਗੀ ਹੁਣ ਇਹ ਮੈਨੂੰ ਪਤਾ ਨਹੀਂ ਹੈਗਾ। ਮੈਂ ਤੁਹਾਨੂੰ ਹੱਥ ਵੀ ਲਾ ਕੇ ਦਿਖਾਊਂਗਾ। ਦੇਖੋ ਇਹ ਗੱਲ ਉਹੀ ਹੋ ਜਾਂਦੀ ਆ, ਦੁੱਧ ਚੋਣ ਲਈ ਮੈਂ ਬਾਲਟੀ ਚੱਕੀ ਤੇ ਮਾਰ ਲੱਤ ਮੇਰੀ ਪਾੜਤੀ ਵੱਖੀ। ਆਹ ਦੇਖੋ, ਦੇਖੋ ਜਰਾ ਦੇਖੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਦੇਖੋ ਆ ਆ ਆ ਇਹ ਉਹ ਭੈਣ ਚੋ ਹਿੱਲ ਪਈ, ਹਿੱਲ ਪਈ, ਆ ਜਾ ਆ, ਉਹ ਠਹਿਰ, ਹਾਂ ਹਾਂ, ਉਹ ਦੇਖੋ, ਉਹ ਦੇਖੋ, ਬਹੁਤ ਜ਼ੋਰ ਨਾਲ ਲੱਤ ਮਾਰਦੀ ਹੈ, ਬਹੁਤ ਜ਼ੋਰ ਨਾਲ। ਤੇ ਡਰ ਕੇ ਦੇਖ ਲਓ ਕਿੱਧਰ ਨੂੰ ਚੱਲ ਗਈ ਆ। ਤੇ ਯਾਰ ਜੇਕਰ ਕਿਸੇ ਕੋਲ ਵਧੀਆ ਜਗਾਟਮੈਂਟ ਹੈਗਾ ਤੇ ਐਂਟੀ ਕਿੱਕ ਬਾਰ ਦੀ ਆਉਂਦੀ ਆ, ਉੱਥੇ ਲਾ ਦਿੰਦੇ ਆ ਆਪਾਂ, ਇਹਦੇ ਉੱਪਰ ਲੱਗਦੀ ਹੁੰਦੀ ਆ, ਐਂਟੀ ਕਿੱਕ ਬਾਰ ਬੋਲਦੇ ਆ ਉਹਨੂੰ। ਮੈਂ ਅੰਗਰੇਜ਼ਾਂ ਕੋਲ ਦੇਖੀ ਆ, ਹਜੇ ਆਪਣੇ ਪੰਜਾਬ ਦੇ ਵਿੱਚ ਨਹੀਂ ਦੇਖੀ ਹੈਗੀ। ਜੇ ਕਿਸੇ ਨੂੰ ਪਤਾ ਜਾਂ ਕੋਈ ਉਹਦਾ ਸੋਲਿਊਸ਼ਨ ਦਵਾਈ ਹੈਗੀ ਆ ਲੱਤਾਂ ਨਾ ਮਾਰੇ ਦੁੱਧ ਚੋਣ ਦੇ ਦੇ, ਤਾਂ ਪਲੀਜ਼ ਕਿਰਪਾ ਕਰਕੇ ਦੱਸਿਓ। ਹੋਰ ਤੁਹਾਡੇ ਸਪੋਰਟ ਦੀ ਤੁਹਾਨੂੰ ਪਤਾ ਗਰੀਬ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਤੁਹਾਡੇ ਸਪੋਰਟ ਦੀ, ਤੇ ਸਪੋਰਟ ਕਰਦੇ ਰਹੋ, ਸਪੋਰਟ ਨਾ ਛੱਡਿਓ, ਕਿਉਂਕਿ ਮੇਰੀ ਤੁਸੀਂ ਲੱਖਾਂ ਦੇ ਵਿੱਚ ਆਡੀਅੰਸ ਬਣਾ ਕੇ ਮੇਰਾ ਸਪੋਰਟ ਛੱਡੋਗੇ ਨਾ, ਸਹੁੰ ਰੱਬ ਦੀ ਦਿਲ ਬਹੁਤ ਜ਼ਿਆਦਾ ਦੁਖਦਾ। ਤੇ ਬਲੌਗ 'ਚ ਅੱਜ ਇੰਨਾ ਹੀ, ਬਲੌਗ ਨੂੰ ਕਰਦੇ ਆ ਐਂਡ। ਕਮੈਂਟ ਕਰਕੇ ਦੱਸੋ ਬਲੌਗ ਕਿੱਦਾਂ ਦਾ ਲੱਗਿਆ ਤੁਹਾਨੂੰ। ਮੇਰੇ ਰੈਗੂਲਰ ਬਲੌਗ ਚਾਹੀਦੇ ਆ ਨਾ ਤਾਂ ਜ਼ਰੂਰ ਦੱਸਿਓ, ਤੇ ਮੈਂ ਨਵੇਂ ਨਵੇਂ ਬਲੌਗ ਅਪਲੋਡ ਕਰੂੰਗਾ, ਹੋਰ ਪਾਸੇ ਵੀ ਜਾ ਕੇ ਕਰੂੰਗਾ, ਸਾਰਾ ਐਕਸਪਲੋਰ ਵੀ ਕਰਾਊਂਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਮੇਰੀ ਦੇਖਣ ਲਈ।